ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਾਂ ਫਿਰ ਆਪਣੇ ਚੈਨਲ ਤੇ ਆਪਣੀ ਵੀਡੀਓ ਦੇਖਣ ਪਹਿਲੀ ਵਾਰ ਵੀਰ ਆਏ ਨੇ, ਉਹ ਵੀ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ ਤੇ ਤੁਸੀਂ ਆਪਣੀਆਂ ਵੀਡੀਓ ਦੇਖ ਕੇ ਕੁਝ ਨਾ ਕੁਝ ਜਾਣਕਾਰੀ ਲੈ ਸਕੋ ਤੇ ਆਪਣਾ ਬਿਜ਼ਨਸ ਅੱਗੇ ਵਧਾ ਕੇ ਸੋ ਬਿਜ਼ਨਸ 'ਚੋਂ ਚੰਗਾ ਪ੍ਰੋਫਿਟ ਲੈ ਸਕੋ। ਸੋ ਜਿਸ ਤਰ੍ਹਾਂ ਦੋਸਤੋ ਤੁਸੀਂ ਜਾਣਦੇ ਹੋ ਕਿ ਆਪਾਂ ਪ੍ਰੋਪਰ ਟਾਈਮ ਟੂ ਟਾਈਮ ਹਰ ਇੱਕ ਵਿਸ਼ੇ ਤੇ ਤੁਹਾਡੇ ਲਈ ਵੀਡੀਓ ਬਣਾਉਂਦੇ ਰਹਿੰਦੇ ਹਾਂ। ਸੋ ਅੱਜ ਜਿਹੜਾ ਵਿਸ਼ਾ ਹੈ ਉਹ ਬਹੁਤ ਹੀ ਖਾਸ ਵਿਸ਼ਾ ਹੈ, ਉਹ ਵਿਸ਼ਾ ਹੈ Lasota ਵੈਕਸੀਨੇਸ਼ਨ ਕਿਵੇਂ ਕਰਨੀ ਹੈ ਤੁਸੀਂ ਨੇ। ਜਦੋਂ ਵੈਕਸੀਨੇਸ਼ਨ ਦਾ ਨਾਮ ਆਉਂਦਾ, ਕਈ ਵੀਰ ਘਬਰਾ ਜਾਂਦੇ ਨੇ ਕਿ ਕਿਤੇ ਟੀਕਿਆਂ ਰਾਹੀਂ ਇਕੱਲੀ ਵੈਕਸੀਨੇਸ਼ਨ ਹੁੰਦੀ ਆ ਮੁਰਗਿਆਂ ਦੇ ਜਾਂ ਚੂਚਿਆਂ ਦੇ। ਸੋ ਅੱਜ ਆਪਾਂ ਵੈਕਸੀਨੇਸ਼ਨ ਦਾ ਪੂਰਾ ਤੁਹਾਨੂੰ ਤਰੀਕਾ ਡਿਟੇਲ ਦੱਸਾਂਗੇ, ਖਾਸ ਕਰਕੇ Lasota ਵੈਕਸੀਨੇਸ਼ਨ ਕਿਵੇਂ ਕਰਨੀ ਆ, ਪ੍ਰੋਪਰ ਸੌਖੇ ਤੋਂ ਸੌਖਾ ਤਰੀਕਾ ਤੁਹਾਨੂੰ ਦੱਸਾਂਗੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ ਤੇ ਸਕਿੱਪ ਕਰਕੇ ਬਿਲਕੁਲ ਵੀ ਨਾ ਦੇਖਿਓ। ਤੁਹਾਨੂੰ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਕਿ ਕਿਵੇਂ ਸੌਖੇ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੌਖਾ ਤਰੀਕਾ ਤੁਹਾਨੂੰ ਆਪਾਂ ਦੱਸਾਂਗੇ। ਸੋ ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ। ਸੋ ਦੋਸਤੋ, ਜਿਹੜੀ Lasota ਵੈਕਸੀਨੇਸ਼ਨ ਹੁੰਦੀ ਆ, ਇਹ ਬੱਚਿਆਂ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀ ਆ। ਇਹ ਵੈਕਸੀਨੇਸ਼ਨ ਆਪਾਂ ਜਿਹੜੀ ਇਹਦਾ ਦੂਸਰਾ ਨਾਮ ਐਫ ਵਨ ਵੀ ਇਹਨੂੰ ਆਪਾਂ ਕਹਿ ਦਿੰਦੇ ਆ, ਐਫ ਵਨ ਦੇ ਨਾਂ ਤੋਂ ਵੀ ਜਾਣੀ ਜਾਂਦੀ ਹੈ ਜੇਕਰ ਆਪਾਂ ਇਹਨੂੰ ਸ਼ਾਰਟ ਫਾਰਮ 'ਚ ਗੱਲ ਕਰੀਏ। ਸੋ ਇਹ ਜਿਹੜੀ ਵੈਕਸੀਨੇਸ਼ਨ ਆ ਦੋਸਤੋ, ਇਹ ਰਾਣੀ ਖੇਤ ਬਿਮਾਰੀ ਤੋਂ ਹੁੰਦੀ ਹੈ ਕਿ ਆਪਣੇ ਜਾਨਵਰਾਂ ਨੂੰ ਜਿਹੜੀ ਰਾਣੀ ਖੇਤ ਬਿਮਾਰੀ ਨਾ ਲੱਗੇ। ਰਾਣੀ ਖੇਤ ਬਿਮਾਰੀ ਦੀ ਰੋਕਥਾਮ ਤੋਂ ਆਪਾਂ ਜਿਹੜੀ Lasota ਵੈਕਸੀਨੇਸ਼ਨ ਕਰਦੇ ਹਾਂ। ਸੋ ਇਹ ਜਿਹੜੀ ਵੈਕਸੀਨੇਸ਼ਨ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ। ਇਹ ਪਹਿਲੇ ਦਸ ਦਿਨਾਂ ਦੇ ਅੰਦਰ ਅੰਦਰ ਜਿਹੜੀ ਵੈਕਸੀਨੇਸ਼ਨ ਹੁੰਦੀ ਆ। ਸੋ ਆਪਾਂ ਆਓ ਤੁਹਾਨੂੰ ਪੂਰੀ ਡਿਟੇਲ 'ਚ ਸਮਝਾਉਂਦੇ ਆ ਕਿ ਕਿਵੇਂ Lasota ਵੈਕਸੀਨੇਸ਼ਨ ਕਰਨੀ ਆ। ਦੋਸਤੋ, ਇਹ ਵੈਕਸੀਨੇਸ਼ਨ ਜਿਹੜੀ ਆਪਾਂ ਮਾਰਕੀਟ 'ਚੋਂ ਲੈ ਕੇ ਆਉਣੀ ਹੈ, Lasota ਵੈਕਸੀਨੇਸ਼ਨ ਕਹਿਣਾ ਗਾ ਉਹਨਾਂ ਨੂੰ। ਆਪਣੇ ਜਿਸ ਤਰ੍ਹਾਂ ਜਾਨਵਰ ਨੇ ਜਿੰਨੀ ਗਿਣਤੀ 'ਚ, ਉਸ ਹਿਸਾਬ ਨਾਲ ਆਪਾਂ ਜਿਹੜੀ ਵੈਕਸੀਨੇਸ਼ਨ ਲੈ ਕੇ ਆਉਣੀ ਆ। ਉਹ ਦੋਸਤੋ ਪਾਣੀ ਵਿੱਚ ਮਿਲਾ ਕੇ ਵੈਕਸੀਨੇਸ਼ਨ ਹੋਊਗੀ, ਠੀਕ ਆ ਜੀ। ਇਸ ਦੀ ਜੇਕਰ ਆਪਾਂ ਗੱਲ ਕਰੀਏ ਕਿ ਕਿਵੇਂ ਕਰਨੀ ਆ, ਇਹਦੇ ਤਿੰਨ ਤਰੀਕੇ ਬਹੁਤ ਮੈਂ ਤੁਹਾਨੂੰ ਆਸਾਨ ਤਰੀਕੇ ਦੱਸਣ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਤੁਸੀਂ ਵੈਕਸੀਨੇਸ਼ਨ ਜਦੋਂ ਕਰਨੀ ਆ, ਉਹ ਪਾਣੀ 'ਚ ਮਿਲਾ ਕੇ ਅੱਖਾਂ 'ਚ ਡਰੋਪਸ ਵੀ ਪਾ ਸਕਦੇ ਹੋ ਡਰੋਪਰ ਦੇ ਰਾਹੀਂ, ਠੀਕ ਹੈ। ਜਿਸ ਤਰ੍ਹਾਂ ਆਪਾਂ ਬੱਚੇ ਦੇ ਅੱਖਾਂ 'ਚ, ਵੈਸੇ ਆਪਣੇ ਬੱਚਿਆਂ ਦੇ ਅੱਖਾਂ 'ਚ ਆਪਾਂ ਦਵਾਈ ਪਾਉਂਦੇ ਹਾਂ, ਸੋ ਇਸ ਤਰ੍ਹਾਂ ਜਿਹੜੇ ਡਰੋਪਾਂ ਰਾਹੀਂ ਵੀ ਇੱਕ ਇੱਕ ਡਰੋਪ ਇੱਕ ਇੱਕ ਬੱਚੇ ਦੇ ਅੱਖ 'ਚ ਪਾ ਸਕਦੇ ਹਾਂ।
ਅਗਲਾ ਤਰੀਕਾ ਜਿਹੜਾ ਉਹਨਾਂ ਦੇ ਆਪਾਂ ਨੱਕ 'ਚ ਵੀ ਪਾ ਸਕਦੇ ਹਾਂ, ਠੀਕ ਹੈ ਜੀ, ਅਤੇ ਡਰੋਪ ਰਾਹੀਂ ਉਹਨਾਂ ਦੇ ਆਪਾਂ ਮੂੰਹ 'ਚ ਵੀ ਪਾ ਸਕਦੇ ਹਾਂ। ਜੇਕਰ ਇਹ ਤਿੰਨ ਤਰੀਕੇ ਬਿਲਕੁਲ ਆਸਾਨ ਨੇ, ਜੇਕਰ ਤੁਸੀਂ ਇਹ ਤਿੰਨੇ ਤਰੀਕੇ ਅਪਣਾਉਣਾ ਚਾਹੁੰਦੇ ਤਾਂ ਇਹ ਵੀ ਅਪਣਾ ਸਕਦੇ ਹੋ। ਅਤੇ ਅਗਲਾ ਜਿਹੜਾ ਤਰੀਕਾ ਗਾ, ਉਹ ਤੁਸੀਂ ਜਿਸ ਤਰ੍ਹਾਂ ਸਰਦੀ ਗਰਮੀਆਂ ਦਾ ਟਾਈਮ ਆ, ਗਰਮੀਆਂ 'ਚ ਤੁਸੀਂ ਦੋ ਤਿੰਨ ਘੰਟੇ ਪਹਿਲਾਂ ਪਾਣੀ ਬਿਲਕੁਲ ਚੱਕ ਦਿਓ ਉਹਨਾਂ ਕੋਲੋਂ, ਤਾਂ ਕਿ ਉਹ ਪੂਰੇ ਪਿਆਸੇ ਹੋਣ, ਠੀਕ ਹੈ ਜੀ। ਪੰਦਰਾਂ ਲੀਟਰ ਪਾਣੀ 'ਚ ਤੁਸੀਂ ਦਸ ਤੋਂ ਪੰਦਰਾਂ ਲੀਟਰ ਜਿਹੜਾ ਪਾਣੀ ਲੈਣਾ ਗਾ, ਉਹਦੇ ਵਿੱਚ ਤੁਸੀਂ ਇਹ ਵੈਕਸੀਨੇਸ਼ਨ ਮਿਲਾਉਣੀ ਹੈਗੀ। ਉਹਦੇ ਵਿੱਚ ਮਿਲਾ ਕੇ ਤੁਸੀਂ ਜਿਹੜੇ ਡਰਿੰਕਰ ਨੇ ਉਹਨਾਂ 'ਚ ਪਾ ਕੇ ਤੁਸੀਂ ਇਹਨਾਂ ਨੂੰ ਦੇ ਸਕਦੇ ਹੋਗੇ, ਠੀਕ ਹੈ ਜੀ। ਉਦੋਂ ਪਾਉਣੀ ਆ ਜਦੋਂ ਬੱਚੇ ਪੂਰੇ ਪਿਆਸੇ ਹੋਣ। ਇਹ ਦੋਸਤੋ ਅੱਧੇ ਘੰਟੇ ਤੋਂ ਲੈ ਕੇ ਇੱਕ ਘੰਟੇ ਤੱਕ ਸਾਰੇ ਬੱਚੇ ਪੀ ਲੈਣ, ਇਸ ਤਰ੍ਹਾਂ ਦੇ ਹਿਸਾਬ ਨਾਲ ਪਾਓ। ਉਹ 'ਚ ਜਿਹੜੇ ਲਾਈਵ ਬੈਕਟੀਰੀਆ ਹੁੰਦੇ ਨੇਗੇ, ਉਹ ਇੱਕ ਘੰਟਾ ਹੀ ਜਿਉਂਦੇ ਰਹਿੰਦੇ ਨੇ। ਜੇਕਰ ਇੱਕ ਘੰਟੇ ਦੇ ਵਿੱਚ ਵਿੱਚ ਉਹ ਵੈਕਸੀਨੇਸ਼ਨ ਵਾਲਾ ਪਾਣੀ ਪੀਣਗੇ ਸਹੀ ਤਰੀਕੇ ਨਾਲ, ਤਾਂ ਉਹ ਜਿਹੜੀ ਕਾਮਯਾਬ ਹੋਊ ਵੈਕਸੀਨੇਸ਼ਨ। ਸੋ ਹੁਣ ਤੁਸੀਂ ਇਹ ਕਿਵੇਂ ਜਾਣ ਸਕੋਗੇ ਕਿ ਬੱਚੇ ਨੇ ਪਾਣੀ ਪੀਤਾ ਜਾਂ ਨਹੀਂ? ਦੋਸਤੋ, ਜਦੋਂ ਇੱਕ ਚੁੰਝ ਭਰ ਲਈ ਬੱਚੇ ਨੇ ਉਹ ਪਾਣੀ ਚੋਂ, ਤਾਂ ਸਮਝ ਲਓ ਵੈਕਸੀਨੇਸ਼ਨ ਹੋ ਗਈ, ਕੰਪਲੀਟ ਹੋ ਗਈ, ਠੀਕ ਹੈ ਜੀ। ਇਹ ਨਾ ਤੁਸੀਂ ਉਹ ਕਰੋ ਕਿ ਕਿੰਨੇ ਕੁ ਬੱਚਾ ਪਾਣੀ ਪੀਵੇ ਤਾਂ ਹੋਊ। ਜਦੋਂ ਬੱਚੇ ਨੇ ਇੱਕ ਚੁੰਝ ਪਾਣੀ ਦੀ ਭਰ ਲਈ ਤਾਂ ਉਹ ਵੈਕਸੀਨੇਸ਼ਨ ਮੰਨ ਲਓ ਹੋ ਗਈ, ਠੀਕ ਹੈ ਜੀ। ਜਿਹੜਾ ਦੋਸਤੋ ਦਵਾਈ ਤੇ ਜੇ ਪਾਣੀ ਮਿਕਸ ਕਰਨਾ ਇਹਨਾਂ ਨੂੰ ਦੇਣ ਵਾਸਤੇ, ਉਹਦੇ ਵਿੱਚ ਤੁਸੀਂ ਦੋ ਸੌ ਪੰਜਾਹ ਐਮ ਐਲ ਜਿਹੜਾ ਦੁੱਧ ਵੀ ਯੂਜ਼ ਕਰ ਸਕਦੇ ਹੋ। ਉਹ ਦੁੱਧ ਨਾਲ ਜਿਹੜਾ ਵੈਕਸੀਨੇਸ਼ਨ ਜਲਦੀ ਖਰਾਬ ਨਹੀਂ ਹੋਊਗੀ, ਜਿਹੜਾ ਮਿਸ਼ਰਣ ਆਪਾਂ ਪਾਣੀ ਤੇ ਵੈਕਸੀਨੇਸ਼ਨ ਦਾ ਬਣਾਇਆ ਉਹ ਖਰਾਬ ਨਹੀਂ ਹੋਊਗਾ। ਸੋ ਇਸ ਤਰ੍ਹਾਂ ਆਪਾਂ ਜਿਹੜਾ ਉਹ ਦੇ ਸਕਦੇ ਹਾਂ। ਇੱਕ ਦੋਸਤੋ ਟੈਬਲੇਟ ਆਉਂਦੀ ਆ, ਟੈਬਲੇਟ ਆਪਾਂ ਉਸ ਪਾਣੀ 'ਚ ਪਾ ਸਕਦੇ ਆਂਗੇ। ਸੋ ਉਹ ਟੈਬਲੇਟ ਜਿਹੜੀ ਆ ਉਹ ਬਿਲਕੁਲ ਨੀਲੇ ਰੰਗ ਦੀ ਹੁੰਦੀ ਹੈਗੀ। ਜਦੋਂ ਤੁਸੀਂ ਪਾਣੀ 'ਤੇ ਜਿਹੜੀ ਦਵਾਈ ਘੋਲੀ ਆ, ਠੀਕ ਹੈ ਜੀ, Lasota ਵੈਕਸੀਨੇਸ਼ਨ ਪਾਣੀ 'ਚ ਘੋਲੀ ਆ, ਉਹਦੇ ਵਿੱਚ ਉਹ ਟੈਬਲੇਟ ਮਿਲਾ ਦਿਓ ਇੱਕ, ਉਹ ਬਿਲਕੁਲ ਨੀਲਾ ਰੰਗ ਕਰ ਦੂ ਪਾਣੀ ਦਾ, ਜਿਹੜਾ ਮਤਲਬ ਕਿ ਮਿਸ਼ਰਣ ਆ ਇਹਦਾ Lasota ਵੈਕਸੀਨੇਸ਼ਨ ਦੇ ਪਾਣੀ ਦਾ, ਉਹਦਾ ਰੰਗ ਨੀਲਾ ਕਰ ਦੂ। ਜਦੋਂ ਬੱਚਾ ਪਾਣੀ ਪੀਊਗਾ, ਜਿਹੜੇ ਜਿਹੜੇ ਬੱਚੇ ਪਾਣੀ ਪੀ ਜਾਣਗੇ, ਉਹਨਾਂ ਦੀ ਚੁੰਝ ਜਿਹੜੀ ਉਹ ਨੀਲੀ ਹੁੰਦੀ ਜਾਊਗੀ, ਠੀਕ ਹੈ ਜੀ। ਚੁੰਝ ਜਦੋਂ ਨੀਲੀ ਹੋ ਗਈ, ਸੋ ਆਪਾਂ ਨੂੰ ਉਹਦੇ ਬਾਰੇ ਪ੍ਰੋਪਰ ਪਤਾ ਲੱਗ ਜੂਗਾ ਕਿ ਆਹ ਬੱਚੇ ਨੇ ਪਾਣੀ ਪੀ ਲਿਆ, ਇਹਨੇ ਨਹੀਂ ਪੀਤਾ। ਸੋ ਜੇ ਜਿਨ੍ਹਾਂ ਨੇ ਨਹੀਂ ਪੀਤਾ, ਉਹਨੂੰ ਆਪਾਂ ਡਰੋਪਰ ਰਾਹੀਂ ਜਾਂ ਅੱਖ 'ਚ ਡਰੋਪ ਪਾ ਕੇ ਜਾਂ ਨੱਕ 'ਚ ਡਰੋਪ ਪਾ ਕੇ ਉਸ ਤਰ੍ਹਾਂ ਵੀ ਉਸ ਤੋਂ ਬਾਅਦ ਵੈਕਸੀਨੇਸ਼ਨ ਕਰ ਸਕਦੇ ਹੈਗੇ। ਇਹ ਦੋਸਤੋ ਤਿੰਨ ਚਾਰ ਜਿਹੜੇ ਸੌਖੇ ਤਰੀਕੇ ਨੇ, ਇਸ ਤਰ੍ਹਾਂ ਤੁਸੀਂ ਆਪਣੇ ਬੱਚਿਆਂ ਦੀ, ਚੂਚਿਆਂ ਦੀ ਵੈਕਸੀਨੇਸ਼ਨ ਕਰ ਸਕਦੇ ਹੋ। ਵੈਕਸੀਨੇਸ਼ਨ ਕਰਨਾ ਕੋਈ ਜ਼ਿਆਦਾ ਔਖੀ ਗੱਲ ਨਹੀਂ ਹੈਗੀ। ਜਦੋਂ ਇੱਕ ਵਾਰੀ ਪ੍ਰੈਕਟੀਕਲ ਆਪਾਂ ਕਰਦੇ ਹਾਂ, ਉਦੋਂ ਬਾਅਦ ਆਪਾਂ ਨੂੰ ਬਹੁਤ ਆਸਾਨ ਕੰਮ ਲੱਗਦਾ। ਸੋ ਇੱਕ ਇੱਕ ਤਰ੍ਹਾਂ ਦਾ ਜਦੋਂ ਆਪਾਂ ਬੱਚਿਆਂ ਨੂੰ ਪਾਲਦੇ ਹਾਂ ਉਦੋਂ ਆਪਾਂ ਨੂੰ ਕੇਅਰ ਵੀ ਚੰਗੀ ਤਰ੍ਹਾਂ ਕਰਨੀ ਪਊਗੀ। ਸੋ ਜੇਕਰ ਤੁਸੀਂ ਉਹਨਾਂ ਦੇ ਅੱਖ 'ਚ ਡਰੋਪ ਪਾ ਕੇ ਵੈਕਸੀਨੇਸ਼ਨ ਕਰਨਾ ਚਾਹੁੰਦੇ ਹੋ, ਉਹ ਵੀ ਇੱਕ ਤਾਂ ਇੰਜੋਇਮੈਂਟ ਹੋ ਜਾਂਦਾ ਗਾ, ਬੱਚਿਆਂ ਨਾਲ ਚੂਚਿਆਂ ਨਾਲ ਲਗਾਵ ਵੱਧ ਜਾਂਦਾ ਅਤੇ ਦੂਸਰਾ ਆਪਣੀ ਵੈਕਸੀਨੇਸ਼ਨ ਹੋ ਜਾਂਦੀ ਆ। ਸੋ ਵੀਰ ਜਿਹੜੇ ਨਵੇਂ ਨੇ ਉਹ ਵੈਕਸੀਨੇਸ਼ਨ ਤੋਂ ਬਿਲਕੁਲ ਵੀ ਨਾ ਘਬਰਾਓ। ਸੋ ਜੇਕਰ ਹੋਰ ਜਾਣਕਾਰੀ ਵਾਲੀਆਂ ਤੁਹਾਨੂੰ ਵੀਡੀਓ ਚਾਹੀਦੀਆਂ ਨੇ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰ ਦਿਓ ਅਤੇ ਵੀਡੀਓ ਆਪਣੀ ਕਿਵੇਂ ਦੀ ਲੱਗੀ ਦੋਸਤੋ ਕਮੈਂਟ ਜ਼ਰੂਰ ਕਰ ਦਿਆ ਕਰੋ, ਬੰਦੇ ਦਾ ਹੌਸਲਾ ਵੱਧ ਜਾਂਦਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ ਜੀ, ਪੂਰੀ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।